ਹੁਣ ਤੱਕ ਘੱਟੋ ਘੱਟ ਜੀ ਮੇਰਾ ਢਾਈ ਤਿੰਨ ਲੱਖ ਰੁਪਏ ਦੇ ਨੇੜੇ ਤੇ ਲੱਗ ਗਿਆ ਜੀ। ਮੈਂ ਬਿਲਕੁਲ ਗਰੀਬ ਪਰਿਵਾਰ ਹੈ। ਮੈਂ ਜੀ ਮੰਗ ਮੰਗ ਕੇ ਲੋਕਾਂ ਨੂੰ ਇਕੱਠੇ ਕਰਕੇ ਤੇ ਕਿਸੇ ਦੇ ਕਾਰਨ।
ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ, ਇੱਦਾਂ ਕੀਤਾ ਨਾ ਉਹਨਾਂ ਨੇ ਇਹਨੂੰ ਜਾਲੀ, ਇੱਕ ਤਾਂ ਇੱਕ ਜਾਲੀ ਵੀਜ਼ਾ ਲਵਾਤਾ, ਇੱਕ ਰੀਅਲ ਵੀਜ਼ਾ ਲਵਾਤਾ।
ਮੋਗਾ ਦੇ ਵਿੱਚ ਇੱਕ ਗਰੀਬ ਲੜਕੀ ਵੱਡੀ ਠੱਗੀ ਦਾ ਸ਼ਿਕਾਰ ਹੋਈ ਹੈ। ਪਹਿਲਾਂ ਤਾਂ ਵਿਦੇਸ਼ ਭੇਜਣ ਦੇ ਨਾਂ ਉੱਤੇ ਏਜੰਟ ਵੱਲੋਂ ਠੱਗੀ ਮਾਰੀ ਜਾਂਦੀ ਹੈ, ਬਾਅਦ ਦੇ ਵਿੱਚ ਲੜਕੀ ਨੂੰ ਜੇਲ੍ਹ ਜਾਣਾ ਪੈਂਦਾ ਹੈ। ਤਾਂ ਗਰੀਬ ਪਰਿਵਾਰ ਜਿਸ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ, ਆਪਣੀ ਲੜਕੀ ਨੂੰ ਵਿਦੇਸ਼ ਭੇਜਣ ਦਾ ਫੈਸਲਾ ਲੈਂਦਾ ਹੈ, ਲੇਕਿਨ ਵਿਦੇਸ਼ ਜਾਣ ਦੇ ਨਾਂ ਉੱਤੇ ਇਸ ਗਰੀਬ ਪਰਿਵਾਰ ਦੇ ਨਾਲ ਵੱਡੀ ਠੱਗੀ ਹੋ ਜਾਂਦੀ ਹੈ ਅਤੇ ਇਹਨਾਂ ਦੀ ਲੜਕੀ ਨੂੰ ਵਿਦੇਸ਼ ਜਾਣ ਦੀ ਥਾਂ ਉੱਤੇ ਜੇਲ੍ਹ ਜਾਣਾ ਪੈਂਦਾ ਹੈ। ਤਾਂ ਸਮਾਜ ਸੇਵੀਆਂ ਦੇ ਵੱਲੋਂ ਲੜਕੀ ਦੀ ਮਦਦ ਕਰਕੇ ਉਸ ਨੂੰ ਜੇਲ੍ਹ ਵਿੱਚੋਂ ਬਾਹਰ ਕਢਵਾਇਆ ਗਿਆ ਹੈ। ਤਾਂ ਮੋਗਾ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਉਹ ਵਾਪਰੀ ਹੈ। ਮੋਗਾ ਦੇ ਪਿੰਡ ਤਖਾਨਵੱਦੀ ਰਹਿਣ ਵਾਲੀ ਇੱਕ ਲੜਕੀ ਕਤਰ ਦੇ ਵਿੱਚ ਕੰਮਕਾਜ ਲਈ ਜਾਣਾ ਚਾਹੁੰਦੀ ਸੀ, ਲੇਕਿਨ ਏਜੰਟ ਦੇ ਵੱਲੋਂ ਉਸ ਦੇ ਨਾਲ ਠੱਗੀ ਮਾਰ ਲਈ ਜਾਂਦੀ ਹੈ, ਜਿਸ ਕਰਕੇ ਉਸ ਨੂੰ ਬੰਬੇ ਦੀ ਕਾਰਗਿਲ ਜੇਲ੍ਹ ਦੇ ਵਿੱਚ ਸੱਤ ਦਿਨ ਨੇ ਜਿਹੜੇ ਉਹ ਬਿਤਾਉਣੇ ਪੈਂਦੇ ਨੇ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਲਾਗਲੇ ਪਿੰਡ ਦੇ ਇੱਕ ਸਮਾਜ ਸੇਵੀ ਨਾਲ ਸੰਪਰਕ ਕੀਤਾ ਜਾਂਦਾ ਹੈ ਅਤੇ ਉਹ ਸਮਾਜ ਸੇਵੀ ਪਰਿਵਾਰ ਦੀ ਮਦਦ ਕਰਦਾ ਹੈ ਅਤੇ ਕਿਸੇ ਤਰ੍ਹਾਂ ਲੜਕੀ ਨੂੰ ਜੇਲ੍ਹ ਵਿੱਚੋਂ ਬਾਹਰ ਕਢਵਾਇਆ ਜਾਂਦਾ ਹੈ, ਉਸ ਦੀ ਜ਼ਮਾਨਤ ਆ ਜਿਹੜੀ ਉਹ ਕਰਵਾਈ ਜਾਂਦੀ ਆ। ਤਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਲੜਕੀ ਨੇ ਕਿਹਾ ਕਿ ਉਹ ਕੰਮ ਦੇ ਸਿਲਸਿਲੇ ਵਿੱਚ ਕਤਰ ਜਾਣਾ ਚਾਹੁੰਦੀ ਸੀ, ਜਿਸ ਕਾਰਨ ਉਹਨਾਂ ਦੀ ਜਾਣ ਪਹਿਚਾਣ ਦੀ ਰਾਜ ਕੌਰ ਨੇ ਤਰਸੇਮ ਸਿੰਘ ਨਾਂ ਦੇ ਇੱਕ ਏਜੰਟ ਨਾਲ ਉਸ ਦੀ ਮੁਲਾਕਾਤ ਕਰਵਾਈ, ਜਿਸ ਨੇ ਪਾਸਪੋਰਟ ਦੇ ਉੱਤੇ ਵੀਜ਼ਾ ਲਗਾ ਕੇ ਦਿੱਤਾ, ਲੇਕਿਨ ਉਹ ਵੀਜ਼ਾ ਨਕਲੀ ਸੀ। ਜਦੋਂ ਲੜਕੀ ਏਅਰਪੋਰਟ ਤੇ ਗਈ ਤਾਂ ਏਅਰਪੋਰਟ ਦੇ ਉੱਤੇ ਅਧਿਕਾਰੀਆਂ ਨੇ ਉਸ ਨੂੰ ਫੜ ਲਿਆ ਅਤੇ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ। ਦੂਜੇ ਪਾਸੇ ਲੱਖਾਂ ਰੁਪਏ ਦੀ ਠੱਗੀ ਇਸ ਗਰੀਬ ਪਰਿਵਾਰ ਦੇ ਨਾਲ ਹੋ ਚੁੱਕੀ ਹੈ। ਦੂਜੇ ਪਾਸੇ ਸਮਾਜ ਸੇਵੀ ਦੇ ਵੱਲੋਂ ਇਸ ਪਰਿਵਾਰ ਦੀ ਮਦਦ ਕੀਤੀ ਗਈ ਹੈ ਅਤੇ ਅਦਾਲਤ ਦੇ ਵਿੱਚ ਜੁਰਮਾਨਾ ਭਰ ਕੇ ਉਸ ਦੀ ਜ਼ਮਾਨਤ ਆ ਜਿਹੜੀ ਉਹ ਕਰਵਾਈ ਗਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਪੀੜਤ ਲੜਕੀ, ਉਸ ਦੇ ਪਰਿਵਾਰ ਅਤੇ ਮਦਦ ਕਰਨ ਵਾਲੇ ਸਮਾਜ ਸੇਵੀ ਦਾ, ਆਓ ਦੇਖਦੇ ਹਾਂ।
ਅਸੀਂ ਜੀ ਉੱਥੇ ਕਤਰ ਦਾ ਵੀਜ਼ਾ ਲਵਾਇਆ ਸੀ, ਜੋ ਕਿ ਸਾਨੂੰ ਮਾਸਕਟ ਦਾ ਵੀਜ਼ਾ ਦਿੱਤਾ ਗਿਆ ਸੀਗਾ। ਅਤੇ ਅਸੀਂ ਦਿੱਲੀ ਜਦੋਂ ਗਏ, ਦਿੱਲੀ ਗਏ ਤਾਂ ਉਹ ਰਾਜ ਕੌਰ ਨੇ ਸਾਨੂੰ ਕਿਹਾ, ਸਾਰਾ ਕੁਛ ਦਿੱਤਾ, ਪ੍ਰੂਫ ਵੀ ਦਿੱਤੇ ਆ, ਏਜੰਟ ਨਾਲ ਉਹਨੇ ਗੱਲ ਵੀ ਕਰਵਾਈ ਹੈ ਸਾਡੀ। ਉਹ ਗੱਲ ਵੀ ਕਰਦੇ ਰਹੇ ਆ ਸਾਡੇ ਨਾਲ, ਸਾਰੀ ਗੱਲਬਾਤ ਉਹਨਾਂ ਨੇ ਕੀਤੀ ਆ। ਅਤੇ ਏਜੰਟ ਸਾਨੂੰ ਬਾਘਾ ਪੁਰਾਣਾ ਚੜੈਕ ਰੋਡ 'ਤੇ ਆ ਕੇ ਹੈ ਨਾ ਫਾਈਲੈਂਸ ਦੇ ਕੇ ਗਿਆ, ਪ੍ਰੂਫ ਦੇ ਕੇ ਗਿਆ ਅਤੇ ਨਾਲੇ ਪੈਸੇ ਲੈ ਕੇ ਗਿਆ। ਅਕਾਊਂਟ 'ਚ ਵੀ ਪੈਸੇ ਪਵਾਏ ਆ ਉਹਨਾਂ ਨੇ, ਸਾਰਾ ਕੁਛ ਕੀਤਾ ਸਾਡੇ ਤੋਂ। ਅਤੇ ਜੋ ਅਤੇ ਜਦੋਂ ਅਸੀਂ ਦਿੱਲੀ ਪਹੁੰਚ ਗਏ, ਉਸ ਤੋਂ ਬਾਅਦ ਜਦੋਂ ਫਲੈਟ ਸੀਗੀ ਅਤੇ ਬੰਬੇ ਵੀ ਬੰਬੇ ਜਾ ਚੁੱਕੇ ਸੀਗੇ ਅਸੀਂ। ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸਿਆ ਜਦੋਂ ਕਿ ਸਾਡੇ ਨਾਲ ਆਹ ਗੱਲਬਾਤ ਹੋ ਗਈ ਹੈ, ਤਾਂ ਉਹ ਅੱਗੋਂ ਸਾਨ ਅੱਗੋਂ ਉਹਨਾਂ ਨੇ ਨਾ ਕੋਈ ਫੋਨ ਨਹੀਂ ਚੱਕਿਆ, ਨਾ ਸਾਡੇ ਘਰਦਿਆਂ ਦਾ ਚੱਕਿਆ, ਨਾ ਹੀ ਸਾਡਾ ਚੱਕਿਆ ਫੋਨ। ਅਤੇ ਉਹਨਾਂ ਨੇ ਸਾਡੇ ਤੋਂ ਪੈਸੇ ਪੂਸੇ ਲੈ ਕੇ ਧੋਖਾਧੜੀ ਕਰਤੀ ਅਤੇ ਸਾ ਮੈਨੂੰ ਜੇਲ੍ਹ ਵਿੱਚ ਫਸਾ ਦਿੱਤਾ ਗਿਆ ਸੀ।
ਤੁਸੀਂ ਕਿਹਾ ਵੀਜ਼ਾ ਕਿਹੜੀ ਕੰਟਰੀ ਦਾ ਲਵਾਇਆ ਸੀਗਾ ਔਰ ਕਾਹਦਾ ਵੀਜ਼ਾ ਲਵਾਇਆ ਸੀ?
ਅਸੀਂ ਵੀਜ਼ਾ ਕਤਰ ਦਾ ਲਵਾਇਆ ਸੀ ਅਤੇ ਵਰਕ ਲਈ ਲਵਾਇਆ ਸੀਗਾ।
ਕਿਹੜਾ ਵੀਜ਼ਾ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ ਸੀ।
ਇਹ ਜਿਹੜੀ ਤੁਸੀਂ ਲ- ਗੱਲ ਕਰ ਰਹੇ ਹੋ ਰਾਜਕੌਰ ਦੀ, ਇਹ ਕੌਣ ਹੈ ਰਾਜਕੌਰ, ਕੀ ਲੱਗਦੀ ਤੁਹਾਡੀ?
ਰਾਜਕੌਰ ਮਾਸੀ ਲੱਗਦੀ ਹੈ ਜੀ।
ਰਿਸ਼ਤੇ 'ਚ ਮਾਸੀ ਲੱਗਦੀ ਹੈਗੀ।
ਹਾਂਜੀ।
ਕਦੀ ਗੱਲਬਾਤ ਨਹੀਂ ਹੋਈ ਉਹਦੇ ਨਾਲ ਜਦੋਂ ਤੁਸੀਂ ਬੰਬੇ ਵਿੱਚ ਫਸੇ ਹੋ ਤੁਸੀਂ?
ਨਹੀਂ ਜੀ, ਗੱਲ ਨਹੀਂ ਕੀਤੀ ਉਹਨਾਂ ਨੇ।
ਕੀ ਕਾਰਨ?
ਪਤਾ ਨਹੀਂ ਜੀ।
ਇਹ ਜਿਹੜਾ ਏਜੰਟ ਸੀਗੇ, ਉਹਨੂੰ ਜਾਣਦੇ ਸੀ ਤੁਸੀਂ?
ਨਹੀਂ ਜੀ, ਰਾਜ ਕੌਰ ਜਾਣਦੇ ਸੀਗੇ। ਰਾਜ ਕੌਰ ਨੇ ਉਹਨਾਂ ਨਾਲ ਗੱਲ ਕਰਵਾਈ ਹੈ। ਰਾਜ ਕੌਰ ਨੇ ਰਾਜ ਕੌਰ ਦੇ ਕਹਿਣ 'ਤੇ ਹੀ ਅਸੀਂ ਸਾਰਾ ਕੁਛ ਕੀਤਾ ਜੀ। ਉਹਨਾਂ ਕਹਿਣ 'ਤੇ ਸਾਰਾ ਪ੍ਰੂਫ ਬਣਵਾਏ ਸੀਗੇ।
ਕਿੰਨੇ ਕੁ ਦਿਨ ਤੁਹਾਨੂੰ ਉੱਥੇ ਜਿਹੜਾ ਸੰਤਾਪ ਭੋਗਣਾ ਪਿਆ ਜੀ?
ਸੱਤ ਦਿਨ ਜੀ।
ਕੀ ਕਹਿੰਦੇ ਕੀ ਸੀ ਉਹ? ਕਿਉਂ ਤੁਹਾਨੂੰ ਉੱਥੇ ਜੇਲ੍ਹ 'ਚ ਰੱਖਿਆ ਉਹਨਾਂ ਨੇ, ਦੱਸਿਆ ਕੁਛ?
ਕਿਉਂਕਿ ਉਹਨਾਂ ਨੇ ਜਾਅਲੀ ਵੀਜ਼ੇ ਦਿੱਤੇ ਸੀਗੇ ਅਤੇ ਇੱਕ ਪਰਮਾਨੈਂਟ ਵਰਕ ਵੀਜ਼ਾ ਦਿੱਤਾ ਅਤੇ ਇੱਕ ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ, ਜੋ ਕਿ ਉਹਨਾਂ ਨੇ ਉੱਥੇ ਬੰਬੇ ਵਾਲਿਆਂ ਨੇ ਚੈੱਕ ਕੀਤੇ ਅਤੇ ਉੱਥੇ ਸ਼ੋਅ ਹੋਣ ਲੱਗ ਗਏ ਅਤੇ ਉਹਨਾਂ ਨੇ ਮੈਨੂੰ ਚ ਉਹਨਾਂ ਨੇ ਜਦੋਂ ਦੇਖੇ ਤਾਂ ਉਹਨਾਂ ਨੇ ਮੇਰਾ ਫੋਨ ਵੀ ਲੈ ਲਿਆ, ਪਾਸਪੋਰਟ ਵੀ, ਸਭ ਕੁਝ ਮੇਰੇ ਤੋਂ ਲੈ ਕੇ ਉਹਨਾਂ ਨੇ ਹੈ ਨਾ, ਅਤੇ ਉਹਨਾਂ ਨੇ ਮੇਰੇ 'ਤੇ ਕਾਰਵਾਈ ਕਰਕੇ ਕੇਸ ਕਰ ਕੇਸ ਕਰਕੇ ਅਤੇ ਮੈਨੂੰ ਜੇਲ੍ਹ ਵਿੱਚ ਫਸਾ ਤਾ।
ਪੈਸਿਆਂ ਦੀ ਗੱਲ ਕੀਤੀ ਜਾਵੇ, ਪੈਸੇ ਕਿੰਨੇ ਕੁ ਤੁਹਾਡੇ ਅ, ਵੀਜ਼ੇ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਪੈਸੇ ਤੁਹਾਡੇ ਕੋਲ ਅ, ਖਰਚ ਆ ਗਏ ਤੁਹਾਡੇ?
ਹਾਂਜੀ, ਅਸੀਂ ਤੀਹ ਹਜ਼ਾਰ ਅਕਾਊਂਟ ਵਿੱਚ ਪਾਇਆ ਸੀ, ਟ੍ਰਾਂਸਫਰਮ ਕੀਤੇ ਸੀ ਜੀ। ਪੰਜਾਹ ਹਜ਼ਾਰ ਅਸੀਂ ਨਗਦ ਦਿੱਤਾ ਉਹਨਾਂ ਨੂੰ ਅਤੇ ਬਾਕੀ ਡੇਢ ਲੱਖ ਵਾਂਗ ਅਤੇ ਮੇਰੇ ਘਰਦਿਆਂ ਨੇ, ਮੇਰੇ ਚਾਚੇ ਤਾਇਆ ਵਰਗਿਆਂ ਨੇ ਇਕੱਠੇ ਕਰਕੇ ਮੇਰੇ 'ਤੇ ਲਾਏ ਆ।
ਹੁਣ ਤੁਹਾਨੂੰ ਕੌਣ ਲੈ ਕੇ ਆਇਆ?
ਹੁਣ ਬਸੰਤ ਅੰਕਲ ਸਾਨੂੰ ਫਸ ਲੈ ਕੇ, ਅਸੀਂ ਫਸੇ ਪਏ ਸੀ ਉੱਥੇ ਬੰਬੇ 'ਚ ਅਤੇ ਬਸੰਤ ਅੰਕਲ ਗਿਆ ਨਾਲ ਦੇ ਪਿੰਡ ਦਾ ਵਾ ਅਤੇ ਸਾਨੂੰ ਉਹਨਾਂ ਨਾਲ ਕਿਸੇ ਨੇ ਕੰਟੈਕਟ ਕਰਵਾਇਆ ਅਤੇ ਮੇਰੇ ਡੈਡੀ ਵਰਗੇ ਮੈਨੂੰ ਫੇਰ ਅੱਜ ਬਸੰਤ ਅੰਕਲ ਲੈ ਕੇ ਆਏ ਘਰੇ।
ਬੇਟੇ, ਕੀ ਮੈਸੇਜ ਦਿਓਗੇ ਇਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਆ ਆਪਣੇ ਅ, ਜਵਾਨ ਧੀਆਂ ਨੂੰ ਜਾਂ ਬੱਚਿਆਂ ਨੂੰ ਜਿਹੜੇ ਬਾਹਰ ਭੇਜ ਦਿੰਦੇ ਆ?
ਮੈਂ ਅਗਲਿਆਂ ਦੇ ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀਆਂ ਧੀਆਂ ਨੂੰ ਬਾਹਰ ਭੇਜਣ ਨਾ ਭੇਜਣ, ਕਿਉਂਕਿ ਕਿਸੇ ਵੀ ਕੋਈ ਵੀ ਏਜੰਟ ਇਸ ਤਰ੍ਹਾਂ ਕਰ ਜਿਸ ਤਰ੍ਹਾਂ ਮੇਰੇ ਨਾਲ ਹੋ ਰਹੀ ਹੈ ਹੋਈ ਹੈ ਅਤੇ ਉਸ ਤਰ੍ਹਾਂ ਅਗਲਿਆਂ ਨਾਲ ਨਾ ਹੋਣ ਅਤੇ ਉਹਨਾਂ ਨੂੰ ਕੁੜੀ ਆਪਣੀਆਂ ਧੀਆਂ ਨੂੰ ਨਹੀਂ ਭੇਜਣਾ ਚਾਹੀਦਾ ਬਾਹਰ।
ਹੁਣ ਤੁਸੀਂ ਕਿਸ ਕੀ ਮੰਗ ਕੀ ਕਰੋਗੇ?
ਇਸ ਦੀ ਮੰਗ, ਕਿਉਂਕਿ ਅਸੀਂ ਜੀ ਬਹੁਤ ਹੀ ਬਹੁਤ ਹੀ ਜ਼ਿਆਦਾ ਗਰੀਬ ਘਰ ਦੇ ਹੈਗੇ ਹਾਂ, ਜੋ ਕਿ ਸਾਡੇ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਮਾੜੇ ਆ ਅਤੇ ਅਸੀਂ ਜਿੰਨੇ ਕੁ ਸਾਡੇ 'ਤੇ ਪੈਸੇ ਲੱਗੇ ਆ ਅਤੇ ਅਸੀਂ ਉਹ ਵਾਪਸ ਲੈਣਾ ਚਾਹੁੰਦੇ ਹਾਂ ਅਤੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ ਹਾਂ ਜੀ।
ਹੁਣ ਤੱਕ ਘੱਟੋ ਘੱਟ ਜੀ ਮੇਰਾ ਢਾਈ ਤਿੰਨ ਲੱਖ ਰੁਪਏ ਦੇ ਨੇੜੇ ਤੇ ਲੱਗ ਗਿਆ ਜੀ। ਮੈਂ ਬਿਲਕੁਲ ਗਰੀਬ ਪਰਿਵਾਰ ਹੈ।
ਮੈਂ ਜੀ ਮੰਗ ਮੰਗ ਕੇ ਲੋਕਾਂ ਨੂੰ ਇਕੱਠੇ ਕਰਕੇ ਤੇ ਕਿਸੇ ਦੇ ਕਾਰਨ ਉਹ ਵੀ ਪੈਸੇ ਜਿਹੜੇ ਮੈਂ ਕਿਹਾ ਵੀ ਮੈਂ ਪੈਸੇ ਆਹ ਜਿਹੜੀ ਜਗ੍ਹਾ ਮੈਂ ਇਹ ਵੇਚ ਕੇ ਜਾਂ ਘਰ ਗਹਿਣੇ ਕਰਕੇ ਤੁਹਾਡੇ ਪੈਸੇ ਵਾਪਸ ਜ਼ਰੂਰ ਕਰੂੰਗਾ, ਪਰ ਕਿਹੜਾ ਮੇਰੀ ਲੜਕੀ ਮੇਰੀ ਬਾਹਰ ਆਉਣੀ ਚਾਹੀਦੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਮਾਪੇ ਵੀ ਅ, ਕਸੂਰਵਾਰ ਹੈ, ਆਪਣੇ ਬੱਚਿਆਂ ਨੂੰ ਬਗੈਰ ਪੁਸ਼ਟੀ ਤੋਂ ਬਾਹਰ ਭੇਜ ਦਿੰਦੇ ਆ?
ਹਾਂਜੀ, ਇਹ ਪਰ ਸਾਡੇ ਕੋਲ ਜੀ ਤਕਰੀਬਨ ਮੇਰਾ ਆਪਰੇਸ਼ਨ ਹੋਇਆ ਵਾ ਸੀਗਾ ਜੀ, ਅਤੇ ਚਾਰ ਆਪਰੇਸ਼ਨ ਹੁਣ ਥੋੜ੍ਹੇ ਟਾਈਮ 'ਤੇ ਹੋਏ ਸੀਗੇ ਜੀ, ਅਤੇ ਮੇਰੇ ਤੋਂ ਕੰਮ ਨਹੀਂ ਹੋ ਰਿਹਾ। ਇੱਕ ਇੱਕ ਕੁੜੀ ਕਹਿੰਦੇ ਸਕੂਲ ਤੋਂ ਵੀ ਹਟੀ ਸੀਗੀ, ਇਹ ਕਹਿੰਦੇ ਵੀ ਮੈਂ ਡੈਡੀ ਮੇਰੇ ਤੋਂ ਮੈਂ ਕੰਮ ਕਰੂੰਗੀ, ਮੈਂ ਤੁਸੀਂ ਆਪਦਾ ਬਹਿ ਕੇ ਵੀ ਖਾਓ, ਕੋਈ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਹੁਣ ਇੰਨਾ।
ਕੋਈ ਕਾਰਵਾਈ ਕੀਤੀ ਹੈ ਹੁਣ ਤੱਕ ਕੋਈ ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ?
ਹਜੇ ਕੋਈ ਕਾਰਵਾਈ ਨਹੀਂ ਕੀਤੀ ਜੀ। ਅਸੀਂ ਜੀ ਬਸੰਤ ਕਹਿੰਦਾ ਵੀ ਆਪਾਂ ਸ਼ਾਮ ਤੱਕ ਆਪਾਂ ਗੱਲਬਾਤ ਕਰਾਂਗੇ, ਅਤੇ ਅੱਜ ਤਾਂ ਜੀ ਇਹ ਸ਼ਾਮ ਤੱਕ ਤੜਕੇ ਸੁਬਾਹ ਹੀ ਲੜਕੀ ਨੂੰ ਲੈ ਕੇ ਆਏ ਹਾਂ ਅਸੀਂ।
ਕੀ ਮੰਗ ਕੀ ਕਰੋਗੇ?
ਅਸੀਂ ਜੇ ਇੱਕ ਤਾਂ ਕਾਰਵਾਈ ਇਹਨਾਂ 'ਤੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਏਜੰਟ 'ਤੇ ਜਿਹੜੇ ਇਹੋ ਜਿਹੇ ਲੜਕੀਆਂ ਨੂੰ ਲਿਆ ਕੇ ਗੁੰਮਰਾਹ ਕਰਦੇ ਉੱਥੇ ਜਾ ਕੇ। ਅਤੇ ਇੱਕ ਜੇ ਇਹ ਇਹਨਾਂ 'ਤੇ ਜਿਹੜੇ ਪੈਸੇ ਲੱਗੇ ਸਾਨੂੰ ਵਾਪਸੀ ਹੋਣੇ ਚਾਹੀਦੇ ਆ। ਗਰੀਬ ਪਰਿਵਾਰ ਅਸੀਂ ਮੰਗ ਮੰਗ ਕੇ ਪੈਸੇ ਲਾਏ ਆ, ਜਿਨ੍ਹਾਂ ਦੇ ਪੈਸੇ ਮੈਂ ਉਧਾਰ ਕਰ ਕਰਕੇ ਲਏ ਆ, ਉਹ ਵੀ ਮੈਨੂੰ ਮੋੜਨੇ ਪੈਣੇ ਜੀ। ਮੈਨੂੰ ਜੀ ਘੱਟੋ ਘੱਟ ਜੀ ਪੰਦਰਾਂ ਸਾਲ ਲੱਗੇ, ਪੰਦਰਾਂ ਸਾਲ ਖਣੀ ਮੇਰੀ ਜ਼ਿੰਦਗੀ ਹੈਗੀ ਖਣੀ ਨਹੀਂ ਹੈਗੀ।
ਮੇਰਾ ਨਾਮ ਬਸੰਤ ਸਿੰਘ ਹੈ, ਪਿੰਡ ਮੇਰਾ ਡਾਲਾ ਹੈ। ਅਤੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ, ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੱਕ ਅਪਰੋਚ ਕੀਤੀ ਹੈ।
ਬਸੰਤ ਸਿੰਘ, ਇੱਕ ਮਾਮਲਾ ਸਾਹਮਣੇ ਆਇਆ ਹੈ, ਕੋਈ ਲੜਕੀ ਨੂੰ ਤੁਸੀਂ ਬਾਹਰੋਂ ਲੈ ਕੇ ਆਏ ਹੋ, ਮਾਮਲਾ ਕੀ ਹੈ ਪੂਰਾ?
ਮਾਮਲਾ ਇੱਦਾਂ ਜੀ, ਇੱਕ ਮੇਰੇ ਨਾਲ ਦੇ ਪਿੰਡ ਤੋਂ ਸੀਗੀ, ਗਰੀਬ ਬਹੁਤ ਗਰੀਬ ਪਰਿਵਾਰ ਹੈ, ਕਿਉਂਕਿ ਹਰ ਇੱਕ ਪਰਿਵਾਰ ਨੂੰ ਇਹ ਹੁੰਦਾ ਹੈ ਕਿ ਅਸੀਂ ਅੱਗੇ ਵੱਧ ਸਕੀਏ, ਕੁਛ ਪੈਸਾ ਆ ਜਾਵੇ ਸਾਡੇ ਕੋਲੇ। ਅਤੇ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਦੋ ਲੜਕੀਆਂ ਅਤੇ ਇੱਕ ਲੜਕਾ। ਉਹਨਾਂ ਨੇ ਲੜਕੀ ਨੂੰ ਬਾਹਰ ਬਾਹਰ ਭੇਜਣ ਦਾ ਕੀਤਾ ਉਪਰਾਲਾ ਵੀ ਚੱਲ ਭੇਜ ਸਕ ਭੇਜ ਦਈਏ ਬਾਹਰ, ਅਤੇ ਇਸ ਕਰਕੇ ਉਹਨਾਂ ਨੇ ਉਹਨੂੰ ਲੜਕੀ ਨੂੰ ਬਾਹਰ ਭੇਜਣ ਦਾ ਸੁਪਨਾ ਲਿਆ, ਵਿੱਚ ਇੱਕ ਚੰਗਾ ਸੁਪਨਾ ਲੈ ਕੇ ਉਹਨਾਂ ਨੇ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਸੀ। ਲੜਕੀ ਜਿਹੜੀ ਆ ਸੱਤ ਦਿਨ ਬੰਬੇ ਕਾਰਗਲ ਜੇਲ੍ਹ ਆ ਉਹਦੇ ਵਿੱਚ ਰਹੀ। ਇਹ ਮਾਮਲਾ ਇੱਦਾਂ ਕਿ ਜਿਹੜਾ ਲੜਕੀ ਦਾ ਪਿਤਾ ਜੀ ਸੀਗੇ ਨਾ, ਉਹ ਮੇਰੇ ਕੋਲੇ ਪਹਿਲਾਂ ਹੀ ਆਉਂਦੇ ਜਾਂਦੇ ਸੀਗੇ ਅਤੇ ਉਹਨਾਂ ਨੂੰ ਪਤਾ ਸੀਗਾ ਵੀ ਐਂ ਕਰਕੇ ਵੀ ਸੋਸ਼ਲ ਵਰਕਰ ਵੀ ਕਰਦੇ ਆ ਨਾਲ, ਅਤੇ ਉਹ ਇਸ ਕਰਕੇ ਉਹ ਫਿਰ ਜਦੋਂ ਲੜਕੀ ਫਸ ਗਈ ਉੱਥੇ ਐਮਬੈਸੀ ਨੇ ਐਫ ਆਈ ਆਰ ਕੱਟਤੀ ਉਹ 'ਤੇ। ਫਿਰ ਉਦੋਂ ਦੂਜਾ ਉਦੋਂ ਮੇਰੇ ਕੋਲੇ ਆਏ ਇਹ ਸੁਬਾਹ, ਅਤੇ ਜਦੋਂ ਲੜਕੀ ਦਾ ਮਾਮਲਾ ਆ ਜਾਂਦਾ ਨਾ, ਉਦੋਂ ਮੈਨੂੰ ਇੱਕ ਮੈਂ ਜਜ਼ਬਾਤੀ ਮਤਲਬ, ਕਿਉਂਕਿ ਜਿਹੜੇ ਪਿੰਡਾਂ ਵਾਲੇ ਲੋਕ ਆ ਨਾ, ਇਹ ਜਜ਼ਬਾਤੀ ਆ ਵੀ ਉਦੋਂ ਉਦੋਂ ਇਸ ਕਰਕੇ ਫਿਰ ਹੋ ਜਾਂਦਾ ਵੀ ਯਾਰ ਕਿਸੇ ਦੀ ਲੜਕੀ ਫਸ ਗਈ ਅਤੇ ਕਿਉਂ ਮੰਨ ਲਾ। ਅਤੇ ਇਸ ਕਰਕੇ ਮੈਂ ਕਿਹਾ ਵੀ ਮੇਰੇ ਲੜਕੀ ਹੈ ਨਹੀਂ ਕਰਕੇ ਨਾ, ਮੈਂ ਕਿਹਾ ਵੀ ਚੱਲ ਬਈ ਆਪਾਂ ਹੁਣੇ ਚੱਲਾਂਗੇ ਅਤੇ ਆਪਾਂ ਉਹਨੂੰ ਕਢਾ ਕੇ ਲਿਆਵਾਂਗੇ। ਫਿਰ ਅਸੀਂ ਗਏ, ਬੰਬੇ ਗਏ। ਇੱਥੋਂ ਅਸੀਂ ਬੰਬੇ ਜਾ ਕੇ ਰਾਤ ਦ- ਦੋ ਰਾਤਾਂ ਤੇ ਇੱਕ ਦਿਨ ਲੱਗਿਆ। ਫਿਰ ਅਸੀਂ ਉੱਥੇ ਜਾ ਕੇ ਜ਼ਮਾਨਤ ਵਗੈਰਾ ਲਾਈ। ਜ਼ਮਾਨਤ ਵਗੈਰਾ ਲਗਾ ਕੇ ਫਿਰ ਅਸੀਂ ਉੱਥੋਂ ਲੜਕੀ ਨੂੰ ਕਢਾਇਆ ਬਾਹਰ ਅਤੇ ਫਿਰ ਅਸੀਂ ਲੈ ਕੇ ਆਏ ਇੱਥੇ।
ਪਤਾ ਕੀ ਲੱਗਿਆ ਵੀ ਕੀ ਕਾਰਨ ਰਿਹਾ ਲੜਕੀ ਨੂੰ ਜਿਹੜਾ ਇੰਨੇ ਦਿਨ ਜੇਲ੍ਹ ਕੱਟਣੀ ਪਈ ਹੈ? ਮਾਪਿਆਂ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ ਜਾਂ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ? ਕਾਰਨ ਕੀ ਨਿਕਲ ਕੇ ਸਾਹਮਣੇ ਆਇਆ?
ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ। ਇੱਦਾਂ ਕੀਤਾ ਨਾ ਉਹਨਾਂ ਨੇ ਇਹਨੂੰ ਜਾਅਲੀ, ਇੱਕ ਤਾਂ ਇੱਕ ਜਾਅਲੀ ਵੀਜ਼ਾ ਲਵਾਤਾ, ਇੱਕ ਰੀਅਲ ਵੀਜ਼ਾ ਲਵਾਤਾ। ਜਿਹੜਾ ਟੂਰਿਸਟ ਵੀਜ਼ਾ ਸੀ ਉਹ ਰੀਅਲ ਸੀਗਾ ਅਤੇ ਇੱਕ ਜਿਹੜਾ ਵਰਕ ਪਰਮਿਟ ਲਵਾਤਾ ਉਹ ਜਾਅਲੀ ਲਵਾਤਾ। ਉਸ ਕਰਕੇ ਜਦੋਂ ਉਹਨਾਂ ਨੇ ਚੈੱਕ ਕੀਤੇ ਅਤੇ ਉਹਨਾਂ ਨੇ ਚੱਕ ਕੇ ਉਹਨਾਂ ਨੇ ਫਿਰ ਉਹਨਾਂ ਨੂੰ ਇਹ ਹੁੰਦਾ, ਕਿਉਂਕਿ ਐਮਬੈਸੀ ਕੀ ਕਰਦੀ ਹੈ, ਉਹ ਇਹੀ ਚੀਜ਼ ਸੋਚਦੀ ਹੈ ਕਿ ਇਹਦਾ ਹੱਥ 'ਚ ਆ ਨਾ ਜਿਹੜਾ ਬ- ਬੰਦਾ ਹੈ ਵੀ ਉਹਦਾ ਹੱਥ 'ਚ ਆ ਗਿਆ, ਇਹਨੂੰ ਫੜੋ, ਏਜੰਟ ਲਈ ਬਾਅਦ 'ਚ ਆਵਾਂਗੇ। ਉਹ ਇਸ ਕਰਕੇ ਉਹ ਪਰਚਾ ਨਾਲ ਦੀ ਨਾਲ ਹੀ ਕੱਟ ਦਿੰਦੀ ਉਹਦੀ।
ਕਿੰਨੀ ਕੁ ਪਰੇਸ਼ਾਨੀ ਜਿਹੜੀ ਤੁਹਾਨੂੰ ਉੱਥੇ ਝੱਲਣੀ ਪਈ ਜੀ?
ਹੁਣ ਪਰੇਸ਼ਾਨੀ ਤਾਂ ਤੁਹਾਨੂੰ ਕੀ ਦੱਸੀਏ ਜੀ, ਅਸੀਂ ਭੁੱਖੇ ਤਿਹਾਏ ਰਹਿ ਕੇ ਭੁੱਖੇ ਵੀ ਰਹੇ ਅਤੇ ਸਾਡੇ ਕੋਲੇ ਆਉਣ ਵੇਲੇ ਇਹ ਵੇਖ ਲਓ ਵੀ ਸਾਡੇ ਕੋਲੇ ਟਿਕਟਾਂ ਨੂੰ ਪੈਸੇ ਨਹੀਂ ਰਹਿ ਗਏ ਸੀਗੇ, ਜਾਣੀ ਇੱਕ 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 ਰੁਪਈਆ ਵੀ ਸਾਡਾ ਖਤਮ ਹੋ ਗਿਆ ਸੀਗਾ ਉੱਥੇ। ਮੈਂ ਤਾਂ ਇਹ ਕਹਿੰਦਾ ਮਾਪਿਆਂ ਦੀ, ਮੈਂ ਮੰਨਦਾ ਵੀ ਮਾਪੇ ਏਜੰਟਾਂ ਨਾਲੋਂ ਵੱਧ ਮਾਪਿਆਂ ਦੀ ਗਲਤੀ ਹੈ, ਕਿਉਂਕਿ ਮਾਂ ਪਿਓ ਜੇ ਬਾਹਰ ਭੇਜਣ ਦੇ ਚੱਕਰ ਦੇ ਵਿੱਚ ਵੇਖੋ, ਆਹ ਹੁਣ ਆਪਾਂ ਇੱਥੇ ਦੁਕਾਨ 'ਤੇ ਭੇਜਦੇ ਨਾ ਲੜਕੀ ਨੂੰ, ਆਪਾਂ ਇਹ ਕਹਿੰਦੇ ਹਾਂ ਵੀ ਤੂੰ ਨਾ ਇਹ ਫਲਾਨੇ ਦੇ ਨਹੀਂ ਖੜ੍ਹਨਾ, ਫਲਾਨੇ ਕੋਲੇ ਤੂੰ ਨਹੀਂ ਖੜ੍ਹਨਾ, ਅਤੇ ਉੱਥੇ ਆਪਾਂ ਬਾਹਰ ਉੱਥੇ ਆਪਣਾ ਕੌਣ ਹੈ ਦੱਸੋ? ਵੀ ਇਹ ਚੀਜ਼ ਆਪਣੀ ਆਮ ਵੀ ਮਤਲਬ ਆਮ ਪਬਲਿਕ ਦੀ ਵੀ ਬਹੁਤ ਜ਼ਿਆਦਾ ਗਲਤੀ ਹੈ। ਅਪੀਲ ਮੈਂ ਤਾਂ ਇਹੀ ਕਰਨਾ ਕਰਨੀ ਚਾਹੁੰਦਾ ਵੀ ਨਾ ਹੀ ਮਤਲਬ ਇਹ ਚੀਜ਼ ਨੂੰ ਕਰੋ, ਬਾਹਰ ਭੇਜਣ ਦੇ ਸੁਪਨੇ ਛੱਡੋ। ਇੱਥੇ ਹੀ ਮਤਲਬ ਇਹ ਨਰਮਾ ਚੁੱਕ ਕੇ ਹੀ ਪਰਿਵਾਰ ਖੁਸ਼ ਸੀਗਾ, ਨਰਮਾ ਚੁੱਕ ਕੇ ਆਪਦਾ ਪਰਿਵਾਰ ਪਾਲ ਰਿਹਾ ਸੀ, ਬੱਚੇ ਖੁਸ਼ ਸੀ। ਉਸ ਦਿਨ ਮੈਨੂੰ ਪਤਾ ਕਿ ਲੜਕੀ ਦਾ ਬਾਪ ਸੀ ਨਾ ਜਿਹੜਾ, ਉਹਦੇ ਅੱਖਾਂ 'ਚੋਂ ਹੰਝੂ ਨਹੀਂ ਸੁੱਕ ਰਹੇ ਸੀ। ਉਹ ਚੀਜ਼ ਨੂੰ ਵੇਖ ਕੇ ਹੀ ਮੈਂ ਗਿਆ ਇਹਨਾਂ ਦੇ ਨਾਲ। ਇਹ ਤਾਂ ਵੇਖੋ ਨਾ, ਮੈਨੂੰ ਇੱਦਾਂ ਹੀ ਰਹਿੰਦਾ ਹੁੰਦਾ, ਮੈਂ ਕਹਿੰਦਾ ਨਾ ਵੀ ਕੁਛ ਚੰਗਾ ਕਰ ਲਈਏ, ਜ਼ਿੰਦਗੀ ਨੇ ਪਤਾ ਨਹੀਂ ਕਦੋਂ ਖਤਮ ਹੋ ਜਾਣਾ।